ਲੁਧਿਆਣਾ ਵਿੱਚ ਪਣਵਸ ਪੀ ਆਰਟੀਸੀ ਦੇ ਕੱਚੇ ਮਲਾਜ਼ਮਾਂ ਵੱਲੋਂ ਕੀਤੀ ਗਈ ਰੈਲੀ 'ਚ ਵੱਡਾ ਐਲਾਨ ਕੀਤਾ ਗਿਆ ਦੁਪਹਿਰ 12 ਵਜੇ ਤੋਂ ਬਾਅਦ ਪੰਜਾਬ ਪਰ ਵਿੱਚ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ ਵੱਡਾ ਐਲਾਨ ਕੀਤਾ ਗਿਆ ਹੈ ਕਿ 13 ਮਾਰਚ ਨੂੰ ਵਿਧਾਨ ਸਭਾ ਦਾ ਘਰਾਓ ਕੀਤਾ ਜਾਵੇਗਾ ਇਸ ਮੌਕੇ ਤੇ ਬੋਲਦੇ ਹੋਏ ਪਣਵਸ ਅਤੇ ਪੀ ਆਰਟੀਸੀ ਦੇ ਆਗੂਆਂ ਨੇ ਕਿਹਾ ਕਿ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰੀ ਹੈ ਤੇ ਉਹਨਾਂ ਨਾਲ ਕੀਤੇ ਵਾਅਦਿਆਂ ਨੂੰ ਤੋੜਨ ਮਰੋੜ ਕੇ ਲਾਗੂ ਕੀਤਾ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਉਸ ਦਾ ਵਿਰੋਧ ਕਰਨ ਲਈ ਗੇਟ ਰੈਲੀ ਕੀਤੀ ਗਈ ਅਤੇ ਕੱਲ ਦੁਪਹਿਰ 12 ਵਜੇ ਤੋਂ ਬਾਅਦ ਪੰਜਾਬ ਪਰ ਵਿੱਚ ਬਸਾਂ ਨਹੀਂ ਚੱਲਣਗੀਆਂ। ਉਹਨਾਂ ਨੇ ਕਿਹਾ 13 ਮਾਰਚ ਨੂੰ ਇਸ ਕਰਕੇ ਪੰਜਾਬ ਪਰ ਦੇ ਕੱਚੇ ਬਸ ਮੁਲਾਜ਼ਮ ਵਿਦਾਰਸਵਾ ਦੇ ਕਿਰਾਉ ਕਰਨਗੇ ਅਤੇ 13 ਮਾਰਚ ਨੂੰ ਸੜਕਾਂ ਉੱਪਰ ਕੋਈ ਵੀ ਸਰਕਾਰੀ ਬੱਸ ਨਹੀਂ ਚੱਲੇਗੀ। ਹਾਂ ਜੀ ਸਰ ਕੀ ਨਾ ਮਦਦ? ਮੇਰਾ ਨਾਮ ਗੁਰਪ੍ਰੀਤ ਸਿੰਘ ਬੜਾਚਾ ਮੈਂ ਪੰਜਾਬ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦਾ ਜਨਰਲ ਸੈਕਟਰੀ ਹਾਂ। ਅੱਜ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਜਿਹਦਾ ਮੁੱਖ ਕਾਰਨ ਇਹ ਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਸੀ ਕਿ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਨਜਾਇਜ਼ ਕੰਡੀਸ਼ਨਾਂ ਲਗਾ ਕੇ ਡਿਊਟੀਆਂ ਤੋਂ ਕੱਢੇ ਗਏ ਸੀ। ਤੋ ਮੈਨੇਜਮੈਂਟ ਨੇ ਉਹਨਾਂ ਨੂੰ ਬਹਾਲ ਕਰਨ ਦੇ ਆਰਡਰ ਤਾਂ ਜਾਰੀ ਕੀਤੇ ਨੇ ਪਰ ਉਹ ਆਰਡਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਫੇਰ ਜਿਹੜੇ ਸੀ ਉਹ ਗਲਤ ਕਰ ਦਿੱਤੇ ਗਏ ਨੇ ਜਿਹੜੇ ਸਾਥੀ ਸਾਡੇ ਕੰਟਰੈਕਟ ਦੇ ਉੱਪਰ ਕੰਮ ਕਰ ਰਹੇ ਨੇ ਉਹਨਾਂ ਨਵੀਆਂ ਕੰਡੀਸ਼ਨਾਂ ਦੇ ਵਿੱਚ ਉਹਨਾਂ ਦਾ ਕੰਟਰੈਕਟ ਰੱਦ ਕਰਕੇ ਉਹਨਾਂ ਨੂੰ ਆਊਟਸੋਰਸ ਤੇ ਦੁਬਾਰਾ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈਗਾ ਜਿਹੜੇ ਸਾਥੀ ਵਧੀ ਹੋਈ ਤਨਖਾਹ ਲੈ ਰਹੇ ਸੀ ਉਹਨਾਂ ਨੂੰ ਨਵੀਂ ਤਨਖਾਹ ਤੇ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈ ਜਦ ਕਿ ਅਸੀਂ ਮੈਨੇਜਮੈਂਟ ਤੋਂ ਲਗਾਤਾਰ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਰੋਜ਼ਗਾਰ ਦੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ ਉਹਨੂੰ ਸੁਰੱਖਿਅਤ ਕੀਤਾ ਜਾਵੇ ਦੂਜੇ ਪਾਸੇ ਜਿਹੜੀ ਪਾਡੀ ਪੰਜਾਬ ਰੋਡਵੇ ਤੇ ਪੀ ਆਰਟੀਸੀ ਦੀ ਕਿਹੜੀ ਪੂਰੀ ਤਰ੍ਹਾਂ ਨਾਲ ਪਰਿਸ਼ਤ ਮੈਨੇਜਮੈਂਟ ਆ ਕਿਉਂਕਿ ਇਹ ਜਿਹੜਾ ਫਰਮਾਨ ਆ ਇਹ ਨਾ ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਜਾਰੀ ਹੋਇਆ ਨਾ ਹੀ ਟ੍ਰਾਂਸਪੋਰਟ ਮੰਤਰੀ ਵੱਲੋਂ ਹੋਇਆ ਹੈਗਾ ਇਹ ਜਿਹੜੇ ਫਰਮਾਨ ਨੇ ਇਹ ਸਾਡੇ ਜਿਹੜੇ ਟ੍ਰਾਂਸਪੋਰਟ ਵਿਭਾਗ ਦੇ ਕੋਸ਼ ਅਧਿਕਾਰੀ ਨੇ ਉਹਨਾਂ ਨੇ ਜਾਨ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਨੇ ਸੋ ਅੱਜ ਉਹਦਾ ਵਿਰੋਧ ਕਰਦੇ ਹੋਏ ਅਸੀਂ ਅੱਜ ਗੇਟ ਲਈਆਂ ਕਰ ਰਹੇ ਆਂ ਕੱਲ ਦੁਪਹਿਰ 12 ਵਜੇ ਤੋਂ ਅਸੀਂ ਹੜਤਾਲ ਕਰਕੇ 13 ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਜਿੱਥੇ ਬਜਟ ਵਿਸਲਾ ਚੱਲ ਰਿਹਾ ਹੈਗਾ ਉੱਥੇ ਵਿਧਾਨ ਸਭਾ ਦਾ ਘਰਾਓ ਕੀਤਾ ਜਾਵੇਗਾ ਸਸੰਤੋ ਤੇ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਿਹੜਾ ਟ੍ਰਾਂਸਪੋਰਟ ਮੰਤਰੀ ਨੂੰ ਮਿਲੇ ਤੇ ਦੇਖੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਟ੍ਰਾਂਸਪੋਰਟ ਮੰਤਰੀ ਟ੍ਰਾਂਸਪੋਰਟ ਸੈਕਟਰੀ ਡੀਐਸਟੀ ਆਪਣਾ ਟ੍ਰਾਂਸਪੋਰਟ ਇਹਨਾਂ ਨਾਲ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਆ ਪਰ ਮੀਟਿੰਗਾਂ ਦੀਆਂ ਪ੍ਰੋਸੀਡਿੰਗਾਂ ਕੁਸ਼ੂਰ ਨਿਕਲਦੀਆਂ ਨੇ ਤੇ ਜਦੋਂ ਆਰਡਰ ਕਰਨੇ ਹੁੰਦੇ ਨੇ ਉਦੋਂ ਆਰਡਰ ਕੁਸ਼ੂਰ ਹੋ ਜਾਂਦੇ ਨੇ ਸੋ ਜਿਵੇਂ ਏਸੀ ਚੀਜ਼ ਦੇ ਵਿਰੋਧ ਦੇ ਵਿੱਚ ਜਿਹੜੀ ਆ ਅਸੀਂ ਦੁਬਾਰਾ ਸੰਘਰਸ਼ ਦੇ ਰਾਹ ਤੇ ਤੁਰੇ ਦੇਖੋ ਅੱਜ ਅਸੀਂ ਸਿਰਫ ਗੇਟ ਰੈਲੀ ਕਰਕੇ ਆਪਣੀ ਆਉਣ ਵਾਲੀ ਜਿਹੜੀ ਹੜਤਾਲ ਆ ਉਹਦੇ ਦੀ ਸਾਥੀਆਂ ਨੂੰ ਲਾਮਬੰਦ ਵੀ ਕਰ ਰਹੇ ਆ ਤੇ ਸਰਕਾਰ ਨੂੰ ਚੇਤਾਵਨੀ ਵੀ ਦੇ ਰਹੇ ਆ ਕੱਲ ਦੁਪਹਿਰ 12 ਵਜੇ ਤੋਂ ਬਾਅਦ ਅਸੀਂ ਗੱਡੀਆਂ ਡੀਪੋ ਚ ਵਾਪਸ ਬੁਲਾ ਕੇ 13 ਤਰੀਕ ਨੂੰ ਸਵੇਰੇ ਵਿਧਾਨ ਸਭਾ ਦਾ ਘਰਾਵ ਕਰਾਂਗੇ ਜਿੱਥੇ ਪੰਜਾਬ ਸਰਕਾਰ ਬਜਟ اجلاس ਪੇਸ਼ ਕਰੇਗੀ ਜਿਹੜਾ ਅੱਜ ਦੇਵੇ ਤੱਕ ਜਿਹੜੀ ਗੇਟ ਰੈਲੀ ਕੀਤੀ ਜਾ ਰਹੀ ਹੈ ਦੇਖੋ ਅੱਜ ਅਸੀਂ 12 ਵਜੇ ਤੱਕ ਗੇਟ ਰੈਲੀ ਕਰਾਂਗੇ ਜੀ ਤੁਸੀਂ ਬਾਹਰ ਸੜਕ ਦਾ ਵੀ ਜ਼ਿਕਰ ਕੀਤਾ ਟੁੱਟੀ ਹੋਈ ਜਿਹੜੀ ਪੁਲ ਛੱਡਦੀ ਦੇਖੋ ਅਸੀਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਆ ਕਿ ਜਿਹੜੇ ਸਾਡੇ ਕੱਚੇ ਗਾਮੇ ਨੇ ਇਹਨਾਂ ਤੇ ਕੂੜਾ ਕਨਿਸ਼ਨਾ ਲਗਾਈਆਂ ਗਈਆਂ ਨੇ ਪਰ ਦੂਜੇ ਪਾਸੇ ਲੁਧਿਆਣੇ ਦੇ ਬੱਸ ਸਟੈਂਡ ਦੇ ਹਾਲਾਤ ਇਹ ਨੇ ਇੱਕ ਸ਼ਹੀਦ ਦੇ ਨਾਮ ਤੇ ਬੱਸ ਸਟੈਂਡ ਬਣਿਆ ਹੋਇਆਗਾ ਪਰ ਤੁਸੀਂ ਦੇਖੋ ਸਰਕਾਰ ਨੇ ਬਹੁਤ ਸਹੂਲਤਾਂ ਦਿੱਤੀਆਂ ਸੀ ਮਿੰਨੀ ਬੱਸ ਸਟੈਂਡ ਤੋਂ ਵੱਡੇ ਬੱਸ ਸਟੈਂਡ ਆਉਣ ਵਾਸਤੇ ਲਿਫਟ ਲਗਾਈ ਗਈ ਸੀ ਅੱਜ ਉਹ ਲਿਫਟ ਕਰੋੜਾ ਰੁਪਏ ਦੀ ਲਿਫਟ ਕੂੜਾ ਘਰ ਦਾ ਰੂਪ ਤੈਅ ਕਰ ਚੁੱਕੀ ਆ ਬਾਥਰੂਮ ਕਰਨ ਵਾਸਤੇ ਪੈਸੇ ਲੈ ਜਾਂਦੇ ਨੇ ਸਫਾਈ ਨਾ ਮਾਤਰ ਜਿੰਨੀਆਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਗਈਆਂ ਨੇ ਉਹਨਾਂ ਨੇ ਨਜਾਇਜ਼ ਕਬਜ਼ੇ ਬਾਹਰ ਤੱਕ ਵਧਾਏ ਹੋਏ ਨੇ ਪਰ ਉੱਤੇ ਕਿਸੇ ਵੀ ਅਧਿਕਾਰੀ ਦਾ ਧਿਆਨ ਨਹੀਂ ਹੈ ਬੱਸ ਸਟੈਂਡ ਤੋਂ ਬਾਹਰ ਨੂੰ ਜਾਣ ਵਾਲੀ ਜਿਹੜੀ ਸੜਕ ਆ ਪਿਛਲੇ 10 ਸਾਲ ਤੋਂ ਟੁੱਟੀ ਹੋਈ ਆ ਕਿਸੇ ਅਧਿਕਾਰੀ ਦਾ ਧਿਆਨ ਨਹੀਂ ਆ ਤੁਮ ਮੈਨੇਜਮੈਂਟ ਜਿਹੜੀ ਸਾਡੀ ਪੰਜਾਬ ਰੋਡ ਵੇਸਦੀ ਆ ਉਹ ਸਿਰਫ ਔਰ ਸਿਰਫ ਕ腐ਸ਼ਨ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਨਜ਼ਰ ਹੀ ਨਹੀਂ ਆ ਰਿਹਾ ਜਿਹੜੀ ਉਹ ਸੜਕ ਟੁੱਟੀ ਹੋਏ ਨਾਲ ਬੱਸਾਂ ਦਾ ਰੱਖਾ ਬਿਲਕੁਲ ਜੀ ਦੇਖੋ ਨੁਕਸਾਨ ਹੋ ਸਕਦਾ ਬਿਲਕੁਲ ਜੀ ਉਹ ਬਹੁਤ ਵੱਡੇ ਵੱਡੇ ਧੋਏ ਬਣ ਚੁੱਕੇ ਨੇ ਜਿਹੜੀ ਨਾਲ ਅਕਸਰ ਹੀ ਬਸਾਂ ਦੇ ਪੱਟੇ ਟੁੱਟ ਜਾਂਦੇ ਨੇ ਤੇ ਜਦੋਂ ਗੱਡੀਆਂ ਟੋਏ ਚੋਂ ਨਿਕਲਦੀਆਂ ਨੇ ਤਾਂ ਸਵਾਰੀਆਂ ਦੇ ਸੱਟ ਲੱਗਣ ਦਾ ਵੀ ਡਰ ਰਹਿੰਦਾ ਹੈ ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ